ਔਰਤ ਸੂਣੀ ਹੋਏ।
ਔਰਤ ਸੂਣੀ ਹੋਏ।
ਨਵਾਂ ਖੰਡਾਂ ਵਿੱਚ ਜਾਣੀਐ।
ਨਵਾਂ ਖੰਡਾਂ ਵਿੱਚ ਜਾਣੀਐ।
ਨਾਲ ਚੱਲੈ ਸਭ ਕੋਏ।
ਨਾਲ ਚੱਲੈ ਸਭ ਕੋਏ।
ਚੰਗਾ ਨਾਉ ਰਖਾਇ ਕੈ।
ਚੰਗਾ ਨਾਉ ਰਖਾਇ ਕੈ।
ਜਸ ਕੀਰਤ ਜਗ ਲੇ।
ਜਸ ਕੀਰਤ ਜਗ ਲੇ।
ਜੇ ਤਿਸ ਨਦਰ ਨਾ ਆਵਈ।
ਜੇ ਤਿਸ ਨਦਰ ਨਾ ਆਵਈ।
ਤਾਂ ਬਾਤ ਨ ਪੁੱਛੈ ਕੇ।
ਤਾਂ ਬਾਤ ਨ ਪੁੱਛੈ ਕੇ।
ਕੀਟਾਂ ਅੰਦਰ ਕੀਟ ਕਰ।
ਕੀਟਾਂ ਅੰਦਰ ਕੀਟ ਕਰ।
ਦੋਸ਼ੀ ਦੋਸ਼ ਧਰੇ।
ਦੋਸ਼ੀ ਦੋਸ਼ ਧਰੇ।
ਨਾਨਕ ਨਿਰਗੁਣ ਗੁਣ ਕਰੇ।
ਨਾਨਕ ਨਿਰਗੁਣ ਗੁਣ ਕਰੇ।
ਗੁਣਵੰਤਿਆ ਤੇਹਾ ਕੋਇ ਨ ਸੁਝਈ।
ਤੇਹਾ
ਕੋਇ ਨ ਸੁਝਈ।
ਕੋਇ ਨ ਸੁਝਈ।
ਜੇ ਤਿਸ ਗੁਣ ਕੋਇ ਕਰੇ।